ਬੰਮ ਬੰਮ ਭੋਲੇ, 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 ਹਰ ਹਰ।
ਸਮੂਹ ਸ਼ਹਿਰ ਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ ਸ਼ਿਵਰਾਤਰੀ ਦੀ ਸ਼ੋਭਾ ਯਾਤਰਾ ਔਰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ। ਔਰ ਸਭ ਤੋਂ ਵੱਧ ਜਿਹੜੀਆਂ ਵਧਾਈਆਂ ਨੇ, ਉਹ ਭੋਲੇ ਕੀ ਫੌਜ ਕਰੇਗੀ ਮੌਜ ਇਸ ਵਧਾਈ ਦੀ ਪਾਤਰ ਆ। ਜਿਹੜੀ ਅੱਜ ਸ਼ੋਭਾ ਯਾਤਰਾ ਨਿਕਲੀ ਆ, ਉਹ ਬਹੁਤ ਹੀ ਵਧੀਆ ਔਰ ਬਿਨਾਂ ਕਿਸੇ ਸਰੂਪਾਂ ਦੇ ਬਣਾਏ ਨਿਕਲੀ ਆ। ਤੁਸੀਂ ਵੀ ਸਾਰੀ ਸ਼ੋਭਾ ਯਾਤਰਾ ਕਵਰ ਕੀਤੀ ਆ, ਦੇਖਿਆ ਵਾ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਸਰੂਪ ਨਹੀਂ ਬਣਾਇਆ ਗਿਆ, ਜੋ ਕਿ ਔਰ ਬਿਨਾਂ ਕਿਸੇ ਗੈਰ ਰਾਜਨੀਤਿਕ ਪਾਰਟੀ ਦੇ, ਕਿਸੇ ਦੇ ਵੀ ਰ- ਮਤਲਬ ਪਾਰਟੀ ਦੇ ਨੁਮਾਇੰਦੇ ਨੂੰ ਨਹੀਂ ਬੁਲਾਇਆ ਗਿਆ। ਸਮੂਹ ਸ- ਜਿੰਨੀ ਵੀ ਸੰਗਤ ਸੰਗਤ ਦੇ ਰੂਪ ਦੇ ਵਿੱਚ ਲੋਕ ਆਏ ਨੇ ਔਰ ਬਹੁਤ ਹੀ ਵਧੀਆ ਸ਼ੋਭਾ ਯਾਤਰਾ ਨਿਕਲੀ ਆ। ਔਰ ਮੈਂ ਇਹ ਗੱਲ ਕਹਿਣੀ ਚਾਹਾਂਗਾ ਤੁਹਾਡੇ ਮਾਧਿਅਮ ਰਾਹੀਂ ਆਪਣੇ ਸ਼ਹਿਰ ਦੇ ਯਾਤਰਾ ਕੱਢਣ ਵਾਲਿਆਂ ਨੂੰ ਵੀ ਵੀ ਜਿਹੜੀ ਯਾਤਰਾਵਾਂ ਨੇ, ਉਹਦਾ ਸਰੂਪ ਜਿਸ ਜਿਸ ਭਗਵਾਨ ਦੀ ਅਸੀਂ ਯਾਤਰਾ ਕੱਢਣੀ ਆ, ਉਹਨੂੰ ਹੀ ਪਾਲਕੀ ਦੇ ਵਿੱਚ ਸੁਸ਼ੋਭਿਤ ਕਰਕੇ ਸਿਰਫ ਉਹਦਾ ਹੀ ਸਵਾਗਤ ਕੀਤਾ ਜਾਵੇ, ਨਾ ਕਿ ਆਪਣਾ ਸਵਾਗਤ ਕਰਾਇਆ ਜਾਵੇ। ਔਰ ਨੱਚਣ ਗਾਉਣ ਦਾ ਪ੍ਰੋਗਰਾਮ ਜਿਹੜਾ ਉਹ ਬਿਲਕੁਲ ਬੰਦ ਕੀਤਾ ਜਾਵੇ।
ਹਰ ਹਰ ਮਹਾਦੇਵ। ਮੇਰਾ ਨਾਮ ਕਰਨ ਸਿੰਘ ਹੈ, ਮੈਂ ਭੋਲੇ ਕੀ ਫੌਜ ਕਰੇਗੀ ਮੌਜ ਕਮੇਟੀ ਦਾ ਸੇਵਕ ਹਾਂ ਤੇ ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਸ਼ੋਭਾ ਯਾਤਰਾ ਕੱਢੀ ਹੈ, ਜੋ ਕਿ ਨੌਸ਼ਹਿਰੇ ਤੋਂ ਹੋ ਕੇ ਨਵਾਂ ਪਿੰਡ ਬਹਾਦਰ, ਪੁਲ ਤਿਬੜੀ ਤੋਂ ਹੁੰਦੇ ਹੋਏ ਚਾਵਾ, ਚਾਵੇ ਤੋਂ ਨੰਗਲ ਅਮੀਨ ਕਰਾਲ ਦੀ ਸਮਾਪਤੀ ਹੈ, ਜੋ ਕਿ ਅੱਜ ਅਸੀਂ ਹਰ ਤਾਂ ਸਾਲ ਦੀ ਤਰ੍ਹਾਂ ਹੀ ਇਹਨੂੰ ਬਿਨਾਂ ਝਾਂਕੀਆਂ ਤੋਂ ਕੱਢਿਆ ਹੈ। ਤੇ ਸਾਡੇ ਨਾਲ ਅੱਜ ਅ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਦੂਰੋਂ ਸੰਗਤਾਂ ਆਈਆਂ ਹੈ ਤੇ ਅਸੀਂ ਚਾਹ- ਅ- ਚਾਹੁੰਦੇ ਹਾਂ ਕਿ ਅੱਗੇ ਆਉਣ ਵਾਲੇ ਸਮੇਂ 'ਚ ਵੀ ਇੱਦਾਂ ਹੀ ਰੌਣਕ ਲੱਗੀ ਰਹੇ। ਤੇ ਮੈਂ ਆਪਣੇ ਸਾਰੇ ਸਾਥੀਆਂ ਦੇ ਨਾਲ ਗੁਰਦਾਸਪੁਰ ਤੋਂ ਸਨਾਤਨ ਜਾਗਰਣ ਮੰਚ ਤੇ ਇਹਨਾਂ ਸਾਰੇ ਆਏ ਹੋਏ ਅ, ਆਪਣੇ ਮਹਿਮਾਨਾਂ ਦੀ ਬਹੁਤ ਬਹੁਤ ਧੰਨਵਾਦ ਕਰਦਾ ਆਪਣੀ ਕਮੇਟੀ ਵੱਲੋਂ ਵੀ, ਤੇ ਉਮੀਦ ਕਰਦਾ ਕਿ ਅੱਗੇ ਆਉਣ ਵਾਲਾ ਸਮਾਂ ਸਾਡਾ ਹੋਰ ਹੀ ਵਧੀਆ ਨਿਕਲੇ। ਹਰ ਹਰ ਮਹਾਦੇਵ।